ਉਸਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਕਾਉਟ ਹੁੰਦਾ ਸੀ ਉਹਨੂੰ ਉਹਨੂੰ ਸਰਦਾਰ ਦੀਆਂ ਪਾਦੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਟਾਉਟ ਹੁੰਦੇ ਸੀ ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਾਰੋ ਵਾਲੀ ਤੋਂ ਸਰਦਾਰ ਲਸ਼ਮਣ ਸਿੰਘ ਧਾਰੋ ਵਾਲੀ ਜਾ ਕੇ ਜਿੰਦਾ ਝੰਡਾ ਣ ਬਣ ਕੇ ਸਾੜ ਦਿੱਤਾ ਤੇ ਪ੍ਰਧਾਨ ਕੋਣ ਬਣਿਆ ਇਹਦਾ ਦਾਦਾ ਕਿਪੜ ਦਾਦਾ ਬਣ ਗਿਆ ਆਪਾਂ ਫਿਰ ਦੇ ਆਪਾ ਆਪਾ ਬੁੱਢਾ ਸਾਹਿਬ ਦੇ ਪੁੱਤਰ ਤਰਜੀਹ ਦੇ ਬੈਠੀਆਂ ਜਨਮਸਥਾਨ ਤੇ ਬੈਠੇ ਆ ਸਾਨੂੰ ਸਾਰਿਆਂ ਨੂੰ ਲੜ ਫੇਰ ਦੁਬਾਰਾ ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ ਤੇ ਹੁਣ ਫੇਰ ਸਾਨੂੰ ਗੁਰਦੁਆਰੇ ਵਿੱਚ ਜਾਤ ਕਰਾਉਣੇ ਪੈਣੇ ਸੋ ਸੱਚਾ ਸਾਹਿਬ ਤੁਸੀਂ ਅੰਦਰ ਪੰਡਾਲ ਲਾਉਣ ਦੀ ਵੇਲੇ ਗੱਲ ਦੇ ਸੀ ਬੰਦੇ ਤੁਹਾਡੇ ਪੰਡਾਲ ਨਾਲੋਂ ਦੂਰੇ ਬਾਹਰ ਬੈਠੇ ਗਰਮੀ ਵੀ ਬੜੀ ਆ ਖੜਿਓ ਉਹ ਕਥੂ ਨਗਲ ਸਾਹਿਬ ਤੁਹਾਡੇ ਨਾਲ ਨੇ ਇਨੀ ਗਰਮੀ ਚੂ ਹੀ ਬੈਠੇ ਨੇ ਪਿੰਡ ਪਿੰਡ ਜਾਣੂ ਇੰਤਜ਼ਾਰ ਨੇ ਆਪਾਂ ਕਾਂਗਰਸ ਦਾ ਝੰਡਾ ਰਾਹੁਲ ગાંધી ਦੀ ਸੋਚ ਸਵਦਾਣ ਬਚਾਉਣ ਦੀ ਗੱਲ ਆਪਣਾ ਪੰਜਾਬ ਬਚਾਉਣ ਦੀ ਗੱਲ ਇਹ ਲੈ ਕੇ ਚੱਲਣੀ ਆ ਔਰ ਇਸ ਹਲਕੇ ਤੋਂ ਪਹਿਲਾਂ ਲੈ ਕੇ ਚੱਲਣੀ ਆ ਜੋ ਮੈਂ ਇੱਕ ਬੇਨਤੀ ਕਰਦਾ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਹ ਸਰ ਕੇਵਲ ਸਾਰੇ ਧਿਆਨ ਦਿਓ ਇਹ ਦੇ ਜੇ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ ਕੰਮ ਕਰਨਾ ਜਿਹੜਾ ਕਾਂਗਰਸੀਓ ਉਹਦਾ ਕੰਮ ਕਰਨਾ ਜਿਹੜਾ ਕਾਂਗਰਸੀ ਨਹੀਂ ਉਹਦਾ ਬਿਲਕੁਲ ਨਹੀਂ ਕਰਦਾ ਕਾਂਗਰਸ ਦਾ ਬਚੇ ਇਹ ਕਹਿੰਦਾ ਨਾ ਕਿ ਮੇਰੇ ਪੜਦਾਦਾ ਮੇਰਾ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ ਉਸ ਨੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਕਾਉਂਟ ਹੁੰਦਾ ਸੀ ਉਹਨੂੰ ਉਹਨਰੂ ਸਰਦਾਰ ਦੀਆਂ ਪਾਦੀਆਂ ਦਿੱਤੀਆਂ ਜਾਂਦੀਆਂ ਸੀ